ਗੋਨਿਆਣੇ, ਮੇਰਾ ਨਾਂ ਅਮਨਦੀਪ ਆ, ਗੋਨਿਆਣੇ ਦੇ ਰਹਿਣ ਵਾਲੇ ਆ, ਗੁਰਦਿੱਤ ਬਸਤੀ ਆ।
ਕੀ ਘਟਨਾ ਵਾਪਰੀ ਜਿਹੜਾ?
ਵੀਰੇ, ਮੁੰਡੇ ਆਏ ਆ ਤੇ ਨੁਕਸਾਨ ਸਾਡਾ ਇੰਨਾ ਕਰਕੇ ਤੇ ਗਏ ਚਲੇ ਆ।
ਕੋਈ ਇਹਨਾਂ ਦੇ ਨਾਮ ਵਗੈਰਾ ਪਤਾ ਹੈ?
ਹਾਂਜੀ, ਪਤਾ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਸਾਰਾ ਹੀ ਵੀਰੇ ਨੁਕਸਾਨ ਹੀ ਨੁਕਸਾਨ ਆ, ਜਦੋਂ ਸਾਰਾ ਕੁਝ ਵਹੀਕਲ ਦੋ ਤੋੜ ਗਿਆ, ਸਾਰਾ ਸਮਾਨ ਤੋੜ ਗਿਆ।
ਕੋਈ ਪੁਲਿਸ ਪ੍ਰਸ਼ਾਸਨ ਵਗੈਰਾ ਪਹੁੰਚੀ ਹੈ ਤੁਹਾਡੀ ਗੁਸਾਰ ਲੈਣ?
ਹਾਂਜੀ, ਰਾਤ ਆਈ, ਉਦੋਂ ਬਾਅਦ ਨਹੀਂ ਆਏਗੀ।
ਪ੍ਰਸ਼ਾਸਨ ਮੌਕੇ ਤੇ ਪਹੁੰਚੀ?
ਹਾਂਜੀ, ਪਹੁੰਚੀ ਸੀਗੀ।
ਫਿਰ?
ਕੀ ਵਿਸ਼ਵਾਸ ਦਵਾ ਕੇ ਗਿਆ ਤੁਹਾਨੂੰ?
ਵੀ ਕੁਛ ਨਹੀਂ, ਬਸ ਆਏ ਸੀ ਤੇ ਵੀ ਘਰਦਿਆਂ ਨੂੰ ਲੈ ਗਏ ਸੀ ਆਣ ਕੇ, ਜ਼ਬਰਦਸਤੀ ਲੈ ਕੇ ਗਏ ਆ।
ਕੌਣ ਕੌਣ ਨਾਲ ਸੀ?
ਕੋਚੀ ਸੀ, ਸਾਬੀ ਸੀ, ਕਰਨ ਸੀਗਾ, ਮੁਲਾਜ਼ਮ ਪਿੱਛੇ ਖੜੇ ਸੀਗੇ।
ਜਿਹੜੇ ਲੋਕਾਂ ਨੇ ਘਰ ਦੀ ਭੰਨ ਤੋੜ ਕੀਤੀ, ਉਹਨਾਂ ਨੂੰ ਪਛਾਣਦੇ ਆ ਤੁਸੀਂ? ਕੋਈ ਜਾਣਦੇ, ਜਾਣਕਾਰੀ ਹੈ?
ਹਾਂਜੀ, ਪਛਾਣਦੇ ਆ ਜੀ। ਇੱਕ ਦਾ ਨਾਂ ਆਕਾਸ਼ ਆ, ਇੱਕ ਨਾਂ ਗੋਬਾ ਏ ਤੇ ਇੱਕ ਦਾ ਨਾਂ ਭਿੰਦਾ ਏ, ਮੀਤੇ ਦੇ ਮੁੰਡੇ ਆ।
ਤੁਹਾਡੀ ਕੋਈ
ਮੇਰਾ ਨਾਮ ਰਜਿੰਦਰ ਸਿੰਘ ਜੀ।
ਤੇ ਰਾਤ ਜਿਨ੍ਹਾਂ ਦੇ ਘਰ ਆਹ ਭੰਨ ਤੋੜ ਹੋਈ ਹੈ, ਜਿੱਥੇ ਖੜੇ ਹੋ, ਇਹ ਕੀ ਲੱਗਦਾ?
ਇਹ ਮੇਰੇ ਭਰਾ ਦਾ ਘਰ ਹੈ ਜੀ।
ਕੀ ਹੋਇਆ ਕੀ ਸੀਗਾ ਰਾਤ, ਜਿਹੜੀ ਭੰਨ ਤੋੜ ਹੋਈ ਆ, ਕਿਉਂ ਹੋਈ ਆ, ਕੀ ਕਾਰਨ ਹੈ ਇਹਦਾ?
ਲੜਾਈ ਝਗੜਾ ਹੋਇਆ ਸੀਗਾ ਜੀ।
ਹੂੰ।
ਜਿਹਦੇ
ਹੂੰ। ਕੀ ਹੋਇਆ, ਕਿਉਂ ਸੀਗਾ?
ਵੀ ਪਹਿਲਾਂ ਕੋਈ ਇਹਨਾਂ ਦਾ ਆਪਸ ਵਿੱਚ ਉਹ ਉੱਧਰ ਲੜੇ ਲੁੜੇ ਆ ਬੱਚੇ। ਇੱਥੇ ਮਾਂ ਪਿਓ ਦਾ ਕੋਈ ਕਸੂਰ ਨਹੀਂਗਾ। ਮਾਂ ਪਿਓ ਦੇ ਘਰੇ ਆਣ ਕੇ ਤੋੜ ਭੰਨ ਕਰਕੇ ਗਏ ਆਹ। ਉਹਦੇ ਵਿੱਚ ਮੁਲਾਜ਼ਮ ਆਏ ਆ, ਮੁਲਾਜ਼ਮਾਂ ਦੇ ਨਾਲ ਉਹਨਾਂ ਦੇ ਜਿਹੜੇ ਪਰਿਵਾਰਕ ਸੀਗੇ ਉਹ ਆਏ ਆ। ਪਰਿਵਾਰਕ ਆਪ ਖਿੱਚ ਕੇ ਲੈ ਕੇ ਗਏ ਆ ਮੁਲਾਜ਼ਮਾਂ ਕੋਲੇ। ਮੁਲਾਜ਼ਮ ਉਹਨਾਂ ਮੇਰੇ ਬ੍ਰਦਰ ਨੂੰ ਲੈ ਗਏ। ਹਜੇ ਤੱਕ ਸਾਡਾ ਮੇਰਾ ਬ੍ਰਦਰ ਉਹਨਾਂ ਨੇ ਦਿਖਾਇਆ ਨਹੀਂ ਸਾਨੂੰ ਰਾਤ ਦਾ। ਅਸੀਂ ਤਿੰਨ ਚਾਰ ਗੇੜੇ ਮਾਰ ਕੇ ਚੌਂਕੀ ਇੰਚਾਰਜ ਕੋਲੇ ਵੀ ਗਏ ਆ, ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਇਹ ਭੰਨ ਤੋੜ ਕਦੋਂ ਹੋਈ ਹੈ?
ਇਹ ਭੰਨ ਤੋੜ ਘੱਟੋ ਘੱਟ 12:30 ਵਜੇ ਦਾ ਟਾਈਮ ਸੀਗਾ ਜੀ।
ਹਾਂ, ਕਿੰਨੇ ਕ ਜਾਣੇ ਸੀ ਉਦੋਂ?
ਘੱਟੋ ਘੱਟ ਬਾਹਲਾ ਨਹੀਂ ਤਾਂ 150 200 ਬੰਦਾ ਸੀਗਾ ਜੀ।
ਕੀ ਹੈ ਕੀ ਸੀ ਉਹਨਾਂ ਕੋਲੇ?
ਖੰਡੇ, ਕਿਰਪਾਨਾਂ, ਕਾਪੇ, ਬਹੁਤ ਕੁਛ ਸੀਗਾ ਜੀ। ਹਜੇ ਜੇ ਹੁਣ ਮੂੰਹ ਨੇਰੇ ਦੇਖੀਏ ਤਾਂ ਪਤਾ ਨਹੀਂ ਕੀ ਕੀ ਕੁਛ ਸੀਗਾ ਉਹਨਾਂ ਕੋਲੇ।
ਕੋਈ ਜਿਹੜਾ ਨੁਕਸਾਨ ਕਿੰਨਾ ਕੁ ਹੋਇਆ ਹੋ ਸਕਦਾ ਹੈ?
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ। ਦੋ ਵਹੀਕਲ ਭੰਨ ਗਏ, ਫਰਿੱਜ ਭੰਨ ਗਏ, ਬੈੱਡ ਭੰਨ ਗਏ ਤੇ ਵਾਸ਼ਿੰਗ ਮਸ਼ੀਨ ਭੰਨ ਗਏ।
ਪੁਲਿਸ ਆਈ ਹੈ ਉਸ ਤੋਂ ਬਾਅਦ, ਲੜਾਈ ਤੋਂ ਬਾਅਦ?
ਉਹ ਲੜਾਈ ਤੋਂ 2 ਘੰਟੇ ਬਾਅਦ ਉਹ ਵੀ ਅਸੀਂ ਉੱਪਰਲੀ ਕਾਲ ਕੀਤੀ। ਮੁਲਾਜ਼ਮ ਨੇ ਜਿਹੜਾ ਚੌਂਕੀ ਦੇ ਵਿੱਚ ਬੈਠਾ ਸੀ, ਉਹਨੂੰ ਮੈਂ ਕਿਹਾ, ਕਹਿੰਦਾ ਮੈਂ ਮਨਪ੍ਰੀਤ ਹਾਂ ਤੇ ਤੁਸੀਂ ਵੀ ਮੈਂ ਇੱਥੇ ਹੈ ਨਹੀਂ ਮੁੰਡਾ। ਅਸੀਂ ਗਏ ਸਿਟੀ, ਕਹਿੰਦੇ।
ਨਹੀਂ, ਜਦੋਂ ਤੁਸੀਂ ਭੰਨ ਤੋੜ ਹੋਈ ਆ, ਤੁਸੀਂ ਪੁਲਿਸ ਨੂੰ ਸੂਚਿਤ ਕੀਤਾ ਸੀ ਉਦੋਂ?
ਕੀਤਾ ਸੀਗਾ ਜੀ।
ਆਈ ਸੀ ਪੁਲਿਸ?
ਆਈ ਸੀ, ਆਈ।
ਹੂੰ, ਮੌਕਾ ਦੇਖ ਕੇ ਚਲੇ ਗਏ?
ਮੌਕਾ ਦੇਖ ਕੇ ਚਲੇ ਗਏ ਜੀ।
ਠੀਕ। ਮੰਗ ਕੀ ਕਰਦੇ ਹੋ, ਕੀ ਕਰ
ਮੰਗ ਅਸੀਂ ਇਨਸਾਫ ਚਾਹੁੰਦੇ ਆ ਜੀ।
ਜਿਹੜੇ ਬੰਦਿਆਂ ਨੇ ਭੰਨ ਤੋੜ ਕੀਤੀ ਸੀ, ਉਹਨਾਂ ਦਾ ਕੋਈ ਜਾਣਦੇ, ਉਹਨਾਂ ਦੀ ਕੋਈ ਜਾਣਕਾਰੀ ਹੈ ਉਹਨਾਂ ਬਾਰੇ?
ਹਾਂਜੀ ਹਾਂਜੀ, ਸਾਬੀ, ਕਰਨ, ਧਿੰਦੋ, ਆਕਾਸ਼, ਗੋਬੀ, ਇਹ ਤਿੰਨ ਚਾਹੇ।
ਤੁਸੀਂ ਕੋਈ ਕਾਗਜ਼ ਤੇ ਲਿਖ ਕੇ ਪੁਲਿਸ ਨੂੰ ਕੋਈ ਕੰਪਲੇਂਟ ਵਗੈਰਾ ਕੀਤੀ ਹੋਈ ਹੈ?
ਕਾਗਜ਼ ਤੇ ਆਪ ਦੀ ਡਾਇਰੀ ਤੇ ਲਿਖਿਆ ਉੱਥੇ ਮੁਲਾਜ਼ਮ ਨੇ, ਜੋ ਰਾਤ ਦਾ ਇੰਚਾਰਜ ਸੀ ਨਾ, ਉਹ ਮੁਲਾਜ਼ਮ ਨੇ ਆਪਦੀ ਡਾਇਰੀ ਤੇ ਲਿਖਿਆ।
ਜਿਹੜਾ ਤੁਹਾਡਾ ਬੰਦਾ ਪੁਲਿਸ ਨੇ ਚੱਕਿਆ, ਕੋਈ ਇਤਲਾਹ ਕੀਤੀ ਕਿ ਵੀ ਅਸੀਂ ਕਿਸ ਵਿਸ਼ੇ 'ਚ ਚੱਕਿਆ?
ਕੁਛ ਨਹੀਂ ਸਾਨੂੰ ਤਾਂ ਦੱਸਿਆ ਪੁੱਛਿਆ ਜੀ। ਅਸੀਂ ਦੋ ਤਿੰਨ ਵਾਰੀ ਰਾਤ ਗਏ ਆ, ਹੁਣ ਜਾਂਦੇ ਆ, ਹੁਣ ਪੁੱਛਦੇ ਆ ਵੀ ਕੀ ਗੱਲਬਾਤ ਹੋਈ ਹੈ।
ਤੁਹਾਡਾ?
ਮੇਰਾ ਨਾਮ ਚਰਨਜੀਤ।
ਰਾਤ ਕੀ ਹੋਇਆ ਸੀ ਇੱਥੇ?
ਰਾਤ ਕੀ ਹੋਇਆ ਸੀ ਵੀ ਇਹ ਮੁੰਡਿਆਂ ਮੁੰਡਿਆਂ ਦਾ ਰੌਲਾ ਸੀਗਾ ਤੇ ਮੈਂ ਸੜਕ ਤੇ ਦੁੱਧ ਲੈਣ ਆਈ, ਮੈਂ ਮੁੰਡੇ ਹਟਾਤੇ ਵੀ ਤੁਸੀਂ ਨਾ ਲੜੋ, ਕੋਈ ਫਾਇਦਾ ਨਹੀਂ। ਮਾੜੀ ਜਿਹੀ ਗੱਲ ਪਿੱਛੇ ਨਾ ਰਾਜੀਨਾਮਾ ਕਰਾਤਾ। ਇਹਨਾਂ ਦਾ ਜਿਹੜਾ ਮਿੱਸਾ ਉਹ ਮੁੰਡੇ ਲੈ ਕੇ ਆ ਗਿਆ ਤੇ ਇਹਦਾ ਜਿਹੜਾ ਗੋਭੀ ਆ ਉਹਨੂੰ ਉਹਨਾਂ ਨੇ ਢਾਲਿਆ ਤੇ ਉਹਦਾ ਸਿਰ ਪਾੜਤਾ। ਜੇ ਮੇਰਾ ਪੁੱਤਰ ਅਚਾਨਕ ਘਰੋਂ ਤੁਰਿਆ ਵੇ, ਪਿੱਛੋਂ ਦੋ ਆਏ, ਉਹਨਾਂ ਦੇ ਅੱਗੇ ਵੀ ਚਿੱਟੇ ਦੇ ਪਰਚੇ ਆ, ਤੇ ਉਹ ਦੋ ਤੁਰੇ ਆਉਣ ਤੇ ਉਹਨਾਂ ਨੇ ਆ ਕੇ ਮੇਰੇ ਮੁੰਡੇ ਦੇ ਪੋਤਰੇ ਦੇ ਕਾਪਾ ਮਾਰਿਆ ਤੇ ਉਹਦਾ ਸਾਰਾ ਕੰਨ ਵੜਤਾ ਇਹਨਾਂ ਨੇ।
ਇਹ ਰਾਤ ਵਾਹਵਾ ਜਣੇ ਸੀਗੇ ਜਦੋਂ ਲੜਾਈ ਹੋਈ ਹੈ?
ਇਹ ਇਹਨਾਂ ਦੀ ਮੰਡੀਰ ਵਾਲੀ ਸੀਗੀ।
ਕਿੰਨੇ ਕੁ ਜਣੇ ਸੀਗੇ?
ਇਹ ਘੱਟੋ ਘੱਟ ਵੀ 20 ਜਾਣੇ ਹੋਣਗੇ ਇਹ ਜਦੋਂ ਲੜਾਈ ਹੋਈ ਆ। ਹਾਂ।
ਤੇ ਡਲੇ ਡੁਲੇ ਚੱਲੇ ਆ ਇੱਥੇ?
ਡਲੇ ਬਹੁਤ ਚਲੇ, ਉਹਨਾਂ ਨੇ ਡਲੇ ਚਲਾਏ, ਇਹਨਾਂ ਦੀਆਂ ਬੁੜੀਆਂ ਦੇ ਮਾਰੇ, ਘਰੇ ਆ ਕੇ ਮਾਰੇ, ਸਾਰਿਆਂ ਦੇ ਬਾਹਰ ਭੰਨਿਆ, ਕੁੜੀ ਦੇ ਮਾਰੇ ਆ ਕੇ ਉਹਨਾਂ ਨੇ।
ਇਹ ਜ਼ਖਮੀ ਕਿੰਨੇ ਹੋਏ ਆ?
ਇਹ ਜ਼ਖਮੀ ਤਿੰਨ ਜਾਣੇ ਆ। ਮੇਰੇ ਦਾ ਪੋਤਰੇ ਦਾ ਕੰਨ ਹੀ ਵੜਤਾ, ਊਸ਼ਾ ਗੁਪਤਾ ਦੇ ਦਾਖਲਾ ਤੇ ਤਿੰਨ ਸਰਕਾਰੀ ਹਸਪਤਾਲ ਦੇ ਵਿੱਚ ਆ ਦੋ।
ਤੁਹਾਡਾ ਪੋਤਰਾ ਕਿੱਥੇ ਸੀਗਾ?
ਪੋਤਰਾ ਮੇਰਾ ਘਰੋਂ ਰੋਟੀ ਖਾ ਕੇ ਤੇ ਦੁਕਾਨ ਤੇ ਆਇਆ ਸੀ, ਉਹ ਵੀ ਦੁੱਧ ਲੈਣਾ। ਉਹਨੂੰ ਤਾਂ ਪਤਾ ਹੀ ਨਹੀਂ ਲੜਾਈ ਦਾ, ਉਹਦੀ ਤਾਂ ਕਿਸੇ ਨਾਲ ਲੜਾਈ ਹੈ ਨਹੀਂ। ਉਹ ਮਾਰਿਆ ਸੂਬੇ ਦਾ ਮੁੰਡਾ ਤੇ ਇੱਕ ਆ ਪਰੇ ਛਿੰਦੇ ਮਿਸ ਆ ਗਿਆ, ਹੱਡੀ ਡਾਕਟਰ ਆ ਗਿਆ, ਇਹਨਾਂ ਨੇ ਆ ਕੇ ਛੜਿਆ ਤੇ ਮੇਰਾ ਪੋਤਰਾ ਉਧਰ ਗਵਾਂਢੀਆਂ ਦੇ ਘਰੇ ਭੱਜ ਗਿਆ, ਉਹਨੇ ਸਾਫਾ ਬੰਨਿਆ। ਉਹ ਤੋਂ ਬਾਅਦ ਅਸੀਂ ਉਹਨੂੰ ਹਸਪਤਾਲ ਲੈ ਗਏ, ਸਰਕਾਰੀ ਵਾਲਿਆਂ ਦੇ ਸਾਡੇ ਵਾਸ ਦਾ ਰੋਗ ਨਹੀਂ। ਉਦੋਂ ਮੁੜ ਕੇ ਅਸੀਂ ਊਸ਼ਾ ਗੁਪਤਾ ਦੇ ਹਸਪਤਾਲ 'ਚ ਦਾਖਲ ਕੀਤਾ ਮੁੰਡਾ ਉੱਥੇ ਆ ਮੇਰਾ।
ਇਹ ਕਿੰਨੇ ਕੁ ਵਜੇ ਦੀ ਗੱਲ ਹੈਗੀ ਹੈ?
ਹਾਂਜੀ?
ਗੱਲ ਕਿੰਨੇ ਕੁ ਵਜੇ ਦੀ ਹੈ?
ਇਹ 9 ਤੋਂ ਲੈ ਕੇ ਤੇ 10 11 ਵਜੇ ਤੱਕ ਆਹੀ ਕੰਮ ਚੱਲਿਆ ਇਹਨਾਂ ਦਾ।
ਠੀਕ। ਪੁਲਿਸ ਆਈ ਸੀਗੀ?
ਰਾਤ ਦੀ ਗੱਲ ਆ। ਹਾਂ, ਪੁਲਿਸ ਮੈਂ ਖੁਦ ਸਦਾਈ ਆ, 112 ਨੰਬਰ ਤੇ ਫੋਨ ਕੀਤਾ। ਉਦੋਂ ਬਾਅਦ ਪੁਲਿਸ ਵਾਲੇ ਆਏ, ਉਹਨਾਂ ਦਾ ਬੰਦਾ ਇੱਕ ਹੀ ਚੱਕਿਆ ਛਿੰਦਾ, ਬਾਕੀ ਜਿੰਦੇ ਲਾ ਕੇ ਸਾਰੇ ਭੱਜ ਗਏ। ਫਿਰ ਅਸੀਂ ਰਾਤ ਨੂੰ ਚੌਂਕੀ ਗਏ, ਚੌਂਕੀਆਂ ਫਿਰ ਹਸਪਤਾਲ 'ਚ ਗਈਆਂ।
ਐਮਸੀ ਸਾਹਿਬ ਪਹੁੰਚੇ ਹੋ ਇੱਥੇ, ਬੜੀ ਭੰਨ ਤੋੜ ਹੋਈ ਪਈ ਹੈਗੀ ਆ, ਮਾਮਲਾ ਕੀ ਹੈਗਾ, ਕੋਈ ਪਤਾ ਲੱਗਿਆ ਹੈਗਾ?
ਹਾਂਜੀ, ਇਹ ਨਾ ਜੀ, ਸਤਿ ਸ਼੍ਰੀ ਅਕਾਲ ਪਹਿਲਾਂ ਸਾਰਿਆਂ ਨੂੰ ਜੀ। ਰਾਤੀ ਕਾਲ ਆਈ ਸੀ, ਕਹਿੰਦੇ ਕੋਈ ਲੜਾਈ ਲੜੀ ਹੋ ਗਈ। ਇਹ ਆਸਮੇ ਸੀ ਇਹ ਦੋ ਘਰ ਜੀ ਤੇ ਵਾਰਡ ਨੰਬਰ 14 ਦੀ ਹੈਗੇ ਬੰਦੇ ਇਹ। ਤੇ ਆਸਮੇ ਨੂੰ ਕੋਈ ਮਾੜੀ ਮੋਟੀ ਗੱਲ ਹੋਈ ਸੀ ਤੇ ਬਾਅਦ ਚ ਕੋਈ ਤੋੜ ਭੰਨ ਹੋਈ ਹੈ ਜੀ, ਉਹਦੇ ਬਾਰੇ ਕੋਈ ਅਜੇ ਤੱਕ ਜਾਣਕਾਰੀ ਨਹੀਂ ਹੈਗੀ। ਨੁਕਸਾਨ ਤਾਂ ਹੈਗਾ ਜੀ ਦੋਨਾਂ ਤਰ੍ਹਾਂ ਦਾ ਹੀ ਜ਼ਿਆਦਾ।
ਤੇ ਸੱਟਾਂ ਸੁੱਟਾਂ ਵੀ ਲੱਗੀਆਂ ਹੋਈਆਂ ਨੇ?
ਹਾਂ, ਕਈਆਂ ਦੇ ਸੱਟਾਂ ਲੱਗੀਆਂ ਜੀ, ਕੋਈ ਕਹਿੰਦੇ ਵੀ ਕੰਨ ਕੁੰਨ ਜੇ ਸੱਟ ਲੱਗੀ ਹੈ ਜਾਂ ਕੋਈ ਦਾਖਲ ਵੀ ਇਹਨਾਂ ਦੇ ਹਸਪੀਟਲ 'ਚ ਬੰਦੇ।
ਇਹ ਮਹੱਲਾ ਕਿਹੜਾ ਹੈਗਾ ਤੇ ਕਿਹੜਾ ਰੋਡ ਹੈਗਾ?
ਇਹ ਗੋਨਾ ਰੋਡ ਹੈ ਜੀ।
ਸਫੈਦਾ ਬਸਤੀ, ਵਾਰਡ ਨੰਬਰ 14 ਤੇ 13 ਮਿਕਸ ਪੈਂਦਾ ਜੀ।
ਪੁਲਿਸ ਪਹੁੰਚ ਗਈ ਸੀ ਇੱਥੇ?
ਹਾਂ, ਪਹੁੰਚ ਗਈ ਸੀ, ਰਾਤ ਮੌਕੇ ਤੇ ਆ ਗਈ ਸੀ ਪੁਲਿਸ, ਵੈਰੀਫਾਈ ਕਰਦੇ ਸੀ, ਉਹ ਲੈ ਗਏ ਵੀ ਸੀ ਰਾਤ ਬੰਦਿਆਂ ਨੂੰ, ਪਰ ਉਹਦੇ ਕਰਕੇ ਵੀ ਉਹਨਾਂ ਦਾ ਨਹੀਂ ਪਤਾ ਲੱਗਿਆ ਜਿਹੜੇ ਕੋਈ ਤੋੜ ਭੰਨ ਕਰ ਗਏ।
ਸਰ, ਇੱਕ ਲੜਾਈ ਹੋਈ ਸੀ ਗੋਨਿਆਣਾ ਰੋਡ ਤੇ, ਭੰਨ ਤੋੜ ਹੋਈ ਆ, ਕੀ ਮਾਮਲਾ ਹੈਗਾ ਜੀ?
ਉਹ ਗੋਨਿਆਣਾ ਰੋਡ ਤੇ ਲੜਾਈ ਹੋਈ ਸੀਗੀ, ਜਿਹੜਾ ਮੌਕੇ ਤੇ ਗਏ ਸੀਗੇ, ਪਰ ਉਹ ਬੰਦੇ ਉੱਥੋਂ ਸਿਵਲ ਹਸਪੀਟਲ ਜਿਹੜੇ ਦਾਖਲ ਹੋਏ ਆ। ਹੁਣ ਅੱਗੇ ਸਿਵਲ ਹਸਪਤਾਲ ਪੁੱਜ ਕੇ ਜਿਹੜਾ ਉਹਨਾਂ ਦੀ ਸਟੇਟਮੈਂਟ ਲਿਖ ਕੇ ਜਿਹੜੀ ਅਗਲੀ ਬਣਦੀ ਕਾਰਵਾਈ ਕੀਤੀ ਜਾਵੇ।
ਕਿੰਨੇ ਦਾਖਲ ਕਿੰਨੇ ਹੋਏ ਆ ਜੀ?
ਇਹ ਚਾਰ ਜਣੇ ਦਾਖਲ ਹੋਏ ਆ ਜੀ।
ਇਹ ਲੜਾਈ ਦਾ ਪਤਾ ਲੱਗਿਆ ਵੀ ਕਿਉਂ ਹੋਈ ਹੈ ਜਿਹੜੀ ਭੰਨ ਤੋੜ ਕੀਤੀ ਇਹਨਾਂ ਨੇ?
ਇਹ ਆਪਸ ਵਿੱਚ ਕੋਈ ਇਹਨਾਂ ਦੀ ਰੰਜਿਸ਼ਬਾਜੀ ਹੈ ਜੀ, ਹਜੇ ਮਤਲਬ ਕਿ ਪਤਾ ਲੱਗੂਗਾ ਜਾ ਕੇ ਜਦੋਂ ਕੋਈ ਸਟੇਟਮੈਂਟ ਹੋਊਗੀ ਇਹਨਾਂ ਦੀ ਸਾਰੀ, ਠੀਕ ਹੈ ਨਾ। ਇਤਲਾਹ ਸਾਨੂੰ ਆ ਗਈ ਹੈ, ਇਤਲਾਹ ਹੋਣ ਤੇ ਹੁਣ ਅਸੀਂ ਭੇਜ ਰਿਹਾ ਮੈਂ ਆਪਣਾ ASI Harjinder Singh ਨੂੰ।
ਰਾਤ ਮੌਕੇ ਤੇ ਪਹੁੰਚ ਗਏ ਸੀਗੇ ਜੀ?
ਹਾਂਜੀ, ਰਾਤ ਮੌਕੇ ਤੇ ਪਹੁੰਚ ਗਏ।
ਤੇ ਕਿੰਨੇ ਕੁ ਵਜੇ ਹੋਈ ਹੈ ਰਾਤ ਜੀ, ਤੁਹਾਨੂੰ ਕਾਲ ਆਈ ਹੈ?
ਰਾਤ ਕੋਈ 7 ਵਜੇ ਦੇ 7-8 ਦੇ ਕਰੀਬ ਹੋਈ ਹੋਊਗੀ, ਬਸ ਇੱਥੇ ਜੀ।